ਹਾਂਜੀ ਦੋਸਤੋ, ਅੱਜ ਤੁਹਾਨੂੰ ਪੂਹਲੇ ਦੀਆਂ ਉਹ ਕਰਤੂਤਾਂ ਦੱਸਾਂਗੇ ਜੋ ਹੁਣ ਤੱਕ ਕਿਸੇ ਕਿਤਾਬ ਵਿੱਚ ਨਹੀਂ ਛਪੀਆਂ। ਉਸ ਦੇ ਜੁਰਮਾਂ ਦੇ ਉਹ ਕਾਲੇ ਚਿੱਠੇ ਜਿਨ੍ਹਾਂ ਨੂੰ ਵੇਖ ਸ਼ਾਇਦ ਤੁਹਾਨੂੰ ਕਈ ਦਿਨ ਨੀਂਦ ਨਾ ਆਵੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਪੂਹਲੇ ਦਾ ਇੱਕ ਪੁਰਾਣਾ ਸਾਥੀ ਹੁੰਦਾ ਸੀ ਜਿਸ ਨੂੰ ਲੋਕ ਰੋਡੂ ਨੈਬਾ ਕਿਹਾ ਕਰਦੇ ਸਨ। ਉਹ ਪੂਹਲੇ ਨਾਲ ਉਦੋਂ ਦਾ ਜੁੜਿਆ ਹੋਇਆ ਸੀ ਜਦੋਂ ਪੂਹਲਾ ਕਾਲਜ ਦਾ ਛੋਟਾ-ਮੋਟਾ ਬਦਮਾਸ਼ ਹੁੰਦਾ ਸੀਗਾ। ਲੋਕਾਂ ਨੂੰ ਧਮਕਾਉਣਾ, ਲੁੱਟਾਂ ਖੋਹਾਂ ਕਰਨੀਆਂ, ਪੈਸੇ ਲੈ ਕੇ ਕਾਲਜ ਅੰਦਰ ਰਾਜ਼ੀਨਾਮੇ ਕਰਵਾਉਣੇ, ਲੀਡਰਾਂ ਦੀਆਂ ਰੈਲੀਆਂ ਵਿੱਚ ਇਕੱਠ ਕਰਵਾਉਣਾ, ਇਹ ਇਹਨਾਂ ਦੇ ਮੇਨ ਕੰਮ ਹੁੰਦੇ ਸੀ ਉਦੋਂ। ਕਈ ਸਾਲ ਰੋਡੂ ਤੇ ਪੂਹਲੇ ਦੀ ਯਾਰੀ ਵਧੀਆ ਚੱਲੀ, ਪਰ ਪੂਹਲਾ ਲੰਗੋਟ ਦਾ ਬਹੁਤ ਕੱਚਾ ਸੀਗਾ। ਰੋਡੂ ਦੀ ਇੱਕ ਸਹੇਲੀ ਹੁੰਦੀ ਸੀ ਤੇ ਇਹਨਾਂ ਦੀ ਗੱਲਬਾਤ ਕਈ ਸਾਲਾਂ ਤੋਂ ਸੀਗੀ। ਇੱਕ ਵਾਰੀ ਰੋਡੂ ਉਸ ਬਾਰੇ ਪੂਹਲੇ ਨੂੰ ਦੱਸ ਬੈਠਾ। ਉਸੇ ਦਿਨ ਤੋਂ ਪੂਹਲਾ ਉਸ ਨੂੰ ਮਿਲਣ ਦੀ ਜਿੱਦ ਰੋਡੂ ਕੋਲ ਕਰਦਾ ਰਿਹਾ ਤੇ ਜਦੋਂ ਰੋਡੂ ਨੇ ਆਪਣੀ ਸਹੇਲੀ ਨੂੰ ਪੂਹਲੇ ਨਾਲ ਮਿਲਾਇਆ, ਇਹ ਆਪਣੀ ਹਰਕਤਾਂ ਤੋਂ ਬਾਜ਼ ਨਾ ਆਇਆ ਫਿਰ। ਤੇ ਇਸ ਨੇ ਹੁਣ ਸਕੀਮਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਰੋਡੂ ਨੂੰ ਰਸਤੇ ਤੋਂ ਕਿਵੇਂ ਹਟਾਇਆ ਜਾਵੇ। ਰੈਲੀਆਂ ਤੇ ਜਾਣ ਕਰਕੇ ਪੂਹਲੇ ਦੀ ਲੀਡਰਾਂ ਨਾਲ ਜਾਣ ਪਛਾਣ ਤਾਂ ਹੈ ਹੀ ਸੀਗੀ। ਇਸ ਨੇ ਸਾਰਾ ਪਲਾਨ ਬਣਾ ਕੇ ਰੋਡੂ ਨੂੰ ਇਹ ਕਹਿ ਕੇ ਰਾਜਸਥਾਨ ਭੇਜ ਦਿੱਤਾ ਕਿ ਉੱਥੇ ਕੋਈ ਜ਼ਰੂਰੀ ਕੰਮ ਹੈ ਤੇ ਉੱਧਰ ਰਾਜਸਥਾਨ ਦੇ ਇੱਕ ਗਰੁੱਪ ਨਾਲ ਇਹਨੇ ਗੱਲ ਕਰ ਲਈ ਕਿ ਮੇਰਾ ਇੱਕ ਬੰਦਾ ਆ ਰਿਹਾ ਹੈ, ਮੁੜ ਕੇ ਉਸ ਨੂੰ Punjab ਨਹੀਂ ਆਉਣ ਦੇਣਾ। ਰੋਡੂ ਨੂੰ ਜਾਂਦੇ ਹੀ ਉਸ ਗਰੁੱਪ ਨੇ ਚੱਕ ਲਿਆ ਤੇ ਉਸ ਦਿਨ ਤੋਂ ਬਾਅਦ ਰੋਡੂ ਬਾਰੇ ਕੋਈ ਪਤਾ ਨਾ ਲੱਗਾ। ਇੱਧਰ ਪੂਹਲੇ ਨੇ ਰੋਡੂ ਦੀ ਸਹੇਲੀ ਧੱਕੇ ਨਾਲ ਆਪਣੇ ਕੋਲ ਰੱਖ ਲਈ। ਇਸ ਤੋਂ ਬਾਅਦ ਇਸ ਦਾ ਹੱਥ ਖੁੱਲ੍ਹਦਾ ਗਿਆ, ਅੱਗੇ ਤੋਂ ਅੱਗੇ ਲਿੰਕ ਬਣਦੇ ਗਏ ਇਹਦੇ। ਪੂਹਲਾ ਜ਼ਿਆਦਾਤਰ ਆਪਣੇ ਸਾਥੀਆਂ ਤੇ ਅਸਲੇ ਦੇ ਸਿਰ ਉੱਤੇ ਹੀ ਇੰਨਾ ਬੁੜਕਦਾ ਹੁੰਦਾ ਸੀਗਾ, ਪਰ ਅਸਲ ਦਲੇਰੀ ਉਸ ਅੰਦਰ ਨਾ ਮਾਤਰ ਹੀ ਸੀਗੀ। ਕਈ ਵਾਕਿਏ ਇਸ ਤਰ੍ਹਾਂ ਦੇ ਹੋਏ ਜਿੱਥੇ ਪੂਹਲੇ ਨੂੰ ਮੋਹਰਿਓਂ ਸ਼ੇਰ ਨੂੰ ਸਵਾ ਸ਼ੇਰ ਟੱਕਰ ਗਿਆ ਤੇ ਇਸ ਨੂੰ ਲੱਤਾਂ ਮੋਢਿਆਂ ਉੱਤੇ ਰੱਖ ਕੇ ਭੱਜਣਾ ਪਿਆ। ਕਈ ਵਾਰ ਸਿੰਘਾਂ ਨਾਲ ਵੀ ਇਸ ਦੀ ਸਿੱਧੀ ਟੱਕਰ ਹੋਈ। ਇੱਕ ਐਸੀ ਮੁਕਾਬਲੇ ਵਿੱਚ ਪੂਹਲਾ ਇੰਨਾ ਡਰ ਗਿਆ ਕਿ ਇਹ ਭੱਜ ਕੇ ਗੰਨੇ ਦੇ ਖੇਤਾਂ ਅੰਦਰ ਜਾ ਲੁਕਿਆ ਤੇ ਕਈ ਘੰਟੇ ਬਾਹਰ ਹੀ ਨਾ ਨਿਕਲਿਆ ਇਹ। ਇੱਕ ਵਾਰੀ ਵਿਸਾਖੀ ਉੱਤੇ ਇੱਕ ਨਿਹੰਗ ਸਿੰਘ ਨੇ ਇਸ ਨੂੰ ਐਸਾ ਦਬਕਾ ਮਾਰਿਆ ਕਿ ਇਹ ਆਪਣਾ ਘੋੜਾ ਵੀ ਉੱਥੇ ਹੀ ਛੱਡ ਕੇ ਰਫੂ ਚੱਕਰ ਹੋ ਗਿਆ। ਇੱਕ ਵਾਰੀ ਸਿੰਘ ਇਸ ਤੋਂ ਇੰਨੇ ਅੱਕ ਗਏ ਕਿ ਉਹਨਾਂ ਨੇ ਫੈਸਲਾ ਕੀਤਾ ਕਿ ਇਸ ਨਾਲ ਆਰ-ਪਾਰ ਦੀ ਜੰਗ ਕਰਨੀ ਓ ਪਵੇਗੀ। ਸਿੰਘਾਂ ਨੇ ਪੂਹਲੇ ਤੱਕ ਸੁਨੇਹਾ ਪਹੁੰਚਦਾ ਕਰ ਦਿੱਤਾ ਕਿ ਜੇ ਬੰਦੇ ਦਾ ਪੁੱਤ ਹੈ, ਫਲਾਣੀ ਜਗ੍ਹਾ ਆ ਜਾ, ਅੱਜ ਕੱਟਾ ਕੱਟੀ ਕੱਢ ਹੀ ਲਈਏ ਆਪਾਂ। ਸਿੰਘ ਇਸ ਨੂੰ ਸ਼ਾਮ ਤੱਕ ਉੱਥੇ ਉਡੀਕਦੇ ਰਹੇ, ਪਰ ਇਹ ਮੋਕ ਮਾਰ ਮਹਿਕਮਾ ਉੱਥੇ ਪਹੁੰਚੇ ਹੀ ਨਹੀਂ। ਇੱਕ ਵਾਰ ਇਹਦੇ ਨਾਲ ਦੇ ਸਾਥੀ ਨੇ ਹਾਸਾ ਮਜ਼ਾਕ ਚੱਲਦਿਆਂ ਇਸ ਨੂੰ ਕਹਿ ਦਿੱਤਾ ਵੀ ਤੇਰੇ 'ਚ ਇੰਨਾ ਵਜਨ ਹੈ, ਤੇਰੇ ਤੋਂ ਘੋੜੇ ਉੱਤੇ ਚੜ੍ਹਿਆ ਤਾਂ ਜਾਂਦਾ ਨਹੀਂ, ਘੋੜੇ ਕਰਨੇ ਕੀ ਨੇ ਤੂੰ? ਇਸ ਗੱਲ ਦੀ ਪੂਹਲਾ ਅੰਦਰੋਂ ਅੰਦਰੀ ਆਪਣੀ ਹੱਤਕ ਮੰਨ ਗਿਆ। ਇਸ ਨੇ ਉਸ ਰਾਤ ਰੱਜ ਕੇ ਦਾਰੂ ਪੀਤੀ ਤੇ ਆਪਣੇ ਸਾਥੀਆਂ ਨੂੰ ਹੁਕਮ ਦਿੱਤਾ ਕਿ ਉਸ ਨੂੰ ਸੁੱਤੇ ਪਏ ਨੂੰ ਹੀ ਚੁੱਕ ਲਿਆਓ ਬਸ। ਇਸ ਨੇ ਡਾਂਗਾਂ ਮਾਰ-ਮਾਰ ਉਸ ਦੀਆਂ ਲੱਤਾਂ ਸੋਜ ਦਿੱਤੀਆਂ ਤੇ ਕਿਹਾ ਕਿ ਹੁਣ ਆਪਾਂ ਬਰਾਬਰ ਦੇ ਹੋ ਗਏ ਹਾਂ, ਹੁਣ ਤੂੰ ਵੀ ਘੋੜੇ ਉੱਤੇ ਨਹੀਂ ਚੜ੍ਹ ਸਕਦਾ। 2-4 ਦਿਨਾਂ ਬਾਅਦ ਉਸ ਬੰਦੇ ਨੂੰ ਵੀ ਗਾਇਬ ਕਰ ਦਿੱਤਾ ਗਿਆ। ਪੂਹਲੇ ਦੇ ਕਈ ਸਾਥੀ ਇਹਦੇ ਵਰਗੇ ਠਰਕੀ ਸਨ। ਇਸੇ ਤਰ੍ਹਾਂ ਦਾ ਇਹਦਾ ਇੱਕ ਸਾਥੀ ਸਿੰਘਾਂ ਨੂੰ ਬੜਾ ਲੋੜੀਂਦਾ ਸੀਗਾ।
ਕਿਹਾ ਜਾਂਦਾ ਹੈ ਕਿ ਉਹ ਸਿੰਘਾਂ ਅੰਦਰ ਰਲ ਕੇ ਉਹਨਾਂ ਦੀ ਸਾਰੀ ਮੁਖਬਰੀ ਪੂਹਲੇ ਕੋਲ ਕਰਿਆ ਕਰਦਾ ਸੀਗਾ, ਪਰ ਕਈ ਉਪਰਾਲੇ ਕਰਨ ਤੇ ਵੀ ਉਹ ਸਿੰਘਾਂ ਦੇ ਹੱਥ ਨਹੀਂ ਸੀ ਆ ਰਿਹਾ। ਸਿੰਘਾਂ ਨੇ ਫਿਰ ਇੱਕ ਸਕੀਮ ਲੜਾਈ। ਉਹ ਜਾਣਦੇ ਸਨ ਕਿ ਪੂਹਲੇ ਦਾ ਸਾਥੀ ਲੰਗੋਟ ਦਾ ਢਿੱਲਾ ਹੀ ਹੈ। ਉਹਨਾਂ ਨੇ ਇੱਕ ਬੀਬੀ ਨੂੰ ਤਿਆਰ ਕੀਤਾ ਕਿ ਕਿਸੇ ਤਰ੍ਹਾਂ ਉਸ ਨੂੰ ਘਰ ਅੰਦਰੋਂ ਕੱਢ ਕੇ ਬਾਹਰ ਲੈ ਆਵੇ, ਕਿਉਂਕਿ ਘਰ ਅੰਦਰ ਉਸ ਨੇ ਆਪਣੇ ਨਾਲ ਹਥਿਆਰਬੰਦ ਬੰਦੇ ਕਾਫੀ ਰੱਖੇ ਹੋਏ ਸਨ। ਉਹ ਬੀਬੀ ਇੱਕ ਪੱਤਰਕਾਰ ਬਣ ਕੇ ਪੂਹਲੇ ਦੇ ਸਾਥੀ ਕੋਲ ਪਹੁੰਚੀ ਤੇ ਗੱਲਾਂ ਹੀ ਗੱਲਾਂ ਵਿੱਚ ਪੂਹਲੇ ਦਾ ਸਾਥੀ ਉਸ ਬੀਬੀ ਨੇ ਆਪਣੇ ਵੱਸ ਕਰ ਲਿਆ ਤੇ ਜਾਂਦੇ ਹੋਏ ਉਹ ਆਪਣੇ ਹੋਟਲ ਦਾ ਪਤਾ ਪੂਹਲੇ ਦੇ ਸਾਥੀ ਨੂੰ ਦੇ ਕੇ ਇਹ ਆਖ ਕੇ ਚਲੀ ਗਈ ਕਿ ਅੱਜ ਰਾਤ ਦਾ ਖਾਣਾ ਤੁਸੀਂ ਮੇਰੇ ਕੋਲ ਖਾਓ। ਪੂਹਲੇ ਦਾ ਸਾਥੀ ਤਾਂ ਇਹ ਸੁਣ ਕੇ ਭੰਗੜੇ ਪਾਉਣ ਲੱਗ ਪਿਆ ਕਿ ਲੈ ਬਣ ਗਈ ਬਈ ਗੱਲ। ਉਸ ਸ਼ਾਮ ਨੂੰ ਤਿਆਰ ਹੋਇਆ ਤੇ ਆਪਣੇ ਦੋ ਬੰਦੇ ਨਾਲ ਲੈ ਕੇ ਉਹ ਹੋਟਲ ਵੱਲ ਚੱਲ ਪਿਆ, ਪਰ ਸਿੰਘ ਉਸ ਦਾ ਰਸਤੇ ਵਿੱਚ ਹੀ ਇੰਤਜ਼ਾਰ ਕਰ ਰਹੇ ਸਨ। ਉਹਨਾਂ ਦੇਖਦੇ ਸਾਰ ਪਹਿਲਾਂ ਤਾਂ ਇਸ ਦੇ ਦੋਵੇਂ ਸਾਥੀ ਭੜਕਾਏ ਤੇ ਇਹ ਗੱਡੀ ਤੋਂ ਬਾਹਰ ਕੱਢ ਲਿਆ। ਇਸ ਦਾ ਪੂਰਾ 1 ਘੰਟਾ ਛਿੱਤਰ ਪੋਲਾ ਕੀਤਾ ਤੇ ਇਸ ਨੂੰ ਅਗਲੀ ਦੁਨੀਆ ਤੋਰ ਸਿੰਘ ਆਪਣੇ ਟਿਕਾਣੇ ਉੱਤੇ ਮੁੜ ਆਏ। ਜਦੋਂ ਪੂਹਲੇ ਨੂੰ ਇਸ ਸਾਰੇ ਪਲਾਨ ਦਾ ਪਤਾ ਲੱਗਿਆ ਤਾਂ ਉਸ ਦਿਨ ਤੋਂ ਪੂਹਲਾ ਵੀ ਬਹੁਤ ਚਲਾਕੀ ਨਾਲ ਆਉਣ ਜਾਣ ਲੱਗ ਪਿਆ ਸੀਗਾ। ਉਹ ਇੱਕੋ ਰਸਤਾ ਲਗਾਤਾਰ 2 ਦਿਨ ਲਈ ਨਹੀਂ ਵਰਤਦਾ ਹੁੰਦਾ ਸੀਗਾ। ਉਸਨੇ ਰਾਤ ਰਹਿਣ ਲਈ ਵੀ ਵੱਖ-ਵੱਖ ਸ਼ਹਿਰਾਂ ਅੰਦਰ ਕਈ ਅੱਡੇ ਬਣਾਏ ਹੋਏ ਸਨ, ਜਿਨ੍ਹਾਂ ਬਾਰੇ ਉਸ ਦੇ ਨੇੜੇ ਦੇ 2-3 ਬੰਦੇ ਹੀ ਜਾਣਦੇ ਸਨ ਬਸ। ਪੂਹਲਾ ਉਹਨਾਂ ਵੇਲਿਆਂ ਵਿੱਚ ਵੀ ਇੱਕ ਖਾਸ ਕਿਸਮ ਦਾ ਸੈਟੇਲਾਈਟ ਫੋਨ ਵਰਤਦਾ ਹੁੰਦਾ ਸੀ, ਜਿਸ ਉੱਤੇ ਸਿਰਫ 2 ਨੰਬਰ ਹੀ ਲਗਾਏ ਹੁੰਦੇ ਸਨ। ਇਹ ਫੋਨ ਉਸ ਨੂੰ ਕਿਸ ਨੇ ਮੁਹੱਈਆ ਕਰਵਾਇਆ ਸੀਗਾ, ਇਹ ਅੱਜ ਤੱਕ ਪਤਾ ਹੀ ਨਹੀਂ ਲੱਗ ਸਕਿਆ। ਪੂਹਲਾ ਇੰਨਾ ਬੇਕਿਰਕ ਸੀਗਾ ਕਿ ਉਹ ਬੰਗਾਲੇ ਤੇ ਸਪੇਰੇ ਤੱਕ ਨਹੀਂ ਸੀ ਛੱਡਦਾ ਹੁੰਦਾ। ਇੱਕ ਵਾਰ ਇਹਦੇ ਡੇਰੇ ਇੱਕ ਸਪੇਰਾ ਆ ਗਿਆ। ਉਹਦੇ ਕੋਲ 2 ਸੱਪ ਸਨ, ਇੱਕ ਫਨੀਅਰ ਸੀਗਾ। ਪੂਹਲੇ ਨੂੰ ਉਹ ਸੱਪ ਪਸੰਦ ਆ ਗਿਆ। ਦੰਦ ਉਸਦੇ ਕੱਢੇ ਹੋਏ ਸਨ ਸਪੇਰੇ ਨੇ। ਪੂਹਲੇ ਨੇ ਕਿਹਾ ਕਿ ਆਹ ਸੱਪ ਮੈਨੂੰ ਦੇ ਜਾ। ਸਪੇਰਾ ਕਹਿੰਦਾ ਵੀ ਹਜੂਰ, ਇਹ ਸਾਡੀ ਰੋਟੀ ਰੋਜੀ ਹੈ, ਮੈਂ ਇਸ ਤੋਂ ਬਿਨਾਂ ਕੀ ਕਰੂੰਗਾ। ਪੂਹਲੇ ਨੇ 100 ਦਾ ਨੋਟ ਕੱਢਿਆ ਤੇ ਕਿਹਾ ਵੀ ਛੇਤੀ ਦੱਸ ਲੈਣਾ ਕਿ ਨਹੀਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਪੂਹਲੇ ਦੀ ਦਰਿੰਦਗੀ ਤੋਂ ਅਣਜਾਣ ਗਰੀਬ ਨੇ ਨਾਂਹ ਕਰ ਦਿੱਤੀ। ਪੂਹਲੇ ਨੇ ਉਸੇ ਵੇਲੇ ਆਪਣੇ ਬੰਦਿਆਂ ਨੂੰ ਆਵਾਜ਼ ਮਾਰੀ ਕਿ ਇਸ ਨੂੰ ਲੰਬਾ ਪਾ ਲਿਓ। ਉਹਨਾਂ ਨੇ 2 ਮਿੰਟ ਨਹੀਂ ਲਾਏ, ਸਪੇਰਾ ਲੰਬਾ ਪਾ ਲਿਆ। 10 ਮਿੰਟ ਵਿੱਚ ਹੀ ਕੁੱਟ-ਕੁੱਟ ਕੇ ਉਸ ਦਾ ਧੂੰਆਂ ਕੱਢ ਦਿੱਤਾ ਉਹਨਾਂ ਨੇ। ਪੂਹਲੇ ਨੇ ਹੱਸ ਕੇ ਕਿਹਾ ਵੀ ਪਤੰਦਰਾ, ਹੁਣ ਤਾਂ ਤੂੰ ਆਪ ਹੀ ਕੋਬਰਾ ਲੱਗਦਾ, ਦੇਖਿਆ ਤੇਰਾ ਕੰਮ ਹੋਰ ਵਧਾਤਾ ਮੈਂ। ਉਹ ਵਿਚਾਰਾ ਚੁੱਪਚਾਪ ਉੱਥੋਂ ਚਲਿਆ ਗਿਆ। ਪੂਹਲਾ ਢੋਲ ਦੇ ਡੱਗੇ ਉੱਤੇ ਨੱਚਣ ਦਾ ਵੀ ਬੜਾ ਸ਼ੌਕੀਨ ਸੀ ਕਹਿੰਦੇ। ਰਾਤ ਨੂੰ ਕਈ ਵਾਰ ਉਹ ਦਾਰੂ ਨਾਲ ਟੁੰਨ ਹੋ ਕੇ ਅੱਧੀ ਅੱਧੀ ਰਾਤ ਤੱਕ ਢੋਲ ਦੇ ਡੱਗੇ ਉੱਤੇ ਭੰਗੜਾ ਪਾਉਂਦਾ ਰਹਿੰਦਾ ਸੀ। ਜਦੋਂ ਕਿਸੇ ਵੱਡੇ ਅਫਸਰ ਨੇ ਉਸ ਨੂੰ ਕਿਸੇ ਪਾਰਟੀ ਉੱਤੇ ਬੁਲਾਉਣਾ ਤਾਂ ਇਸ ਨੇ ਆਪਣੇ ਸਾਥੀਆਂ ਸਮੇਤ ਢੋਲ ਦੇ ਡੱਗੇ ਉੱਤੇ ਨੱਚਦੇ ਨੇ ਹੀ ਕੋਠੀ ਅੰਦਰ ਵੜਨਾ। ਕਈ ਵਾਰ ਅਫਸਰ ਇਸ ਨੂੰ ਸਿਰਫ ਇਸ ਕਰਕੇ ਸੱਦ ਲੈਂਦੇ ਸਨ ਕਿ ਅੱਜ ਪੂਹਲੇ ਦਾ ਭੰਗੜਾ ਦੇਖਾਂਗੇ। ਇੱਕ ਵਾਰ ਪੂਹਲੇ ਦੇ ਬੰਦਿਆਂ ਦੇ ਨਾਲ ਦੇ ਪਿੰਡ ਦੇ ਮੁੰਡਿਆਂ ਨਾਲ ਹੱਥੋਂ-ਪਾਈ ਹੋ ਗਏ। ਉਹਨਾਂ ਮੁੰਡਿਆਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਪੂਹਲੇ ਦੇ ਬੰਦੇ ਨੇ। ਉਹਨਾਂ ਪੂਹਲੇ ਦੇ ਬੰਦਿਆਂ ਦੇ ਰੱਜ ਕੇ ਕੁਟਾਪਾ ਚਾੜ੍ਹਿਆ। ਚਲੋ ਗੱਲ ਥਾਣੇ ਪਹੁੰਚ ਗਈ, ਪਰ ਪੂਹਲੇ ਨੇ ਕੋਈ ਪਰਚਾ ਦਰਜ ਨਾ ਕਰਵਾਇਆ ਤੇ ਇਹ ਬਹਾਨਾ ਮਾਰ ਦਿੱਤਾ ਕਿ ਸਾਡੀ ਤਾਂ ਕੋਈ ਲੜਾਈ ਓ ਨਹੀਂ ਹੋਈ ਤੇ ਗੱਲ ਆਈ ਗਈ ਹੋ ਗਈ। ਪਰ ਇਸ ਘਟਨਾ ਤੋਂ 2 ਕੁ ਮਹੀਨੇ ਬਾਅਦ ਉਹ ਸਾਰੇ ਮੁੰਡੇ ਇਸ ਨੇ ਰਾਤ ਨੂੰ ਹੀ ਘਰੋਂ ਚੁੱਕ ਲਏ ਤੇ ਪਿੰਡ ਦੇ ਹੀ ਪਿੱਪਲ ਤੇ ਪੁੱਠੇ ਲਟਕਾ ਕੇ ਉਹਨਾਂ ਦਾ ਉਹ ਕੁਟਾਪਾ ਚਾੜ੍ਹਿਆ ਕਿ ਚੀਕਾਂ ਪੂਰੇ ਪਿੰਡ ਨੇ ਸੁਣੀਆਂ, ਪਰ ਕੋਈ ਇਸ ਤੋਂ ਡਰਦਾ ਬਾਹਰ ਹੀ ਨਾ ਨਿਕਲਿਆ। ਪੂਹਲੇ ਦੇ ਹੋਰ ਜ਼ਿਲ੍ਹਿਆਂ ਦੇ ਕਈ ਗਰੁੱਪਾਂ ਨਾਲ ਵੀ ਸਿੱਧੇ ਸਬੰਧ ਸਨ। ਕਈ ਕਾਂਡ ਉਹ ਆਪ ਨਹੀਂ ਸੀ ਕਰਦਾ ਹੁੰਦਾ, ਕਿਸੇ ਬਾਹਰਲੇ ਗਰੁੱਪ ਤੋਂ ਵੀ ਕਰਵਾ ਦਿੰਦਾ ਹੁੰਦਾ ਸੀਗਾ। ਇਸੇ ਤਰ੍ਹਾਂ ਬਾਹਰਲੇ ਗਰੁੱਪਾਂ ਦਾ ਜੇ ਕੋਈ Punjab ਅੰਦਰ ਕੋਈ ਕੰਮ ਹੁੰਦਾ, ਉਹ ਪੂਹਲੇ ਨੂੰ ਕਹਿ ਦਿੰਦੇ ਸਨ।
ਕਈ ਵਾਰ ਪੂਹਲਾ ਉਹਨਾਂ ਬਾਹਰਲੇ ਗਰੁੱਪਾਂ ਨੂੰ ਵੀ ਲੁੱਪੀ ਲਾ ਜਾਂਦਾ ਸੀਗਾ। ਇਸ ਨੇ ਕਿਸੇ ਗਰੁੱਪ ਦਾ ਕੰਮ ਕਰਕੇ ਜਾਣ ਕੇ ਹੀ ਕਹਿ ਦੇਣਾ ਕਿ ਕੰਮ ਤਾਂ ਤੁਹਾਡਾ ਬਹੁਤ ਖਤਰੇ ਵਾਲਾ ਸੀਗਾ, ਮੂਹਰੇ ਵਾਲੀ ਪਾਰਟੀ ਵੀ ਬੰਦੇ ਲਈ ਬੈਠੀ ਸੀ, ਐਨੀ ਗੋਲੀ ਚੱਲੀ ਉੱਥੇ, ਐਨਾ ਨੁਕਸਾਨ ਹੋਇਆ ਮੇਰਾ। ਇਸ ਤਰ੍ਹਾਂ ਲੱਲੇ ਭੱਬੇ ਲਾ ਕੇ ਇਹ ਉਹਨਾਂ ਤੋਂ ਵੀ ਮੋਟਾ ਪੈਸਾ ਅੰਦਰ ਕਰ ਜਾਂਦਾ ਸੀਗਾ। ਪੂਹਲਾ ਜਿੰਨਾ ਵੀ 2 ਨੰਬਰ ਦਾ ਪੈਸਾ ਲੈਂਦਾ, ਸਾਰਾ ਆਪਣੇ ਮਿੱਤਰ ਕੋਲ ਰੱਖਦਾ ਸੀਗਾ, ਜਿਸ ਨੂੰ ਸਾਰੇ ਲੰਗੜਾ ਮਦਾਰੀ ਕਹਿੰਦੇ ਹੁੰਦੇ ਸਨ। ਪੂਹਲੇ ਦੀ ਉਸ ਨਾਲ ਯਾਰੀ ਨਿੱਕੇ ਹੁੰਦੇ ਤੋਂ ਹੀ ਪਈ ਸੀ, ਜਦੋਂ ਉਹ ਆਪਣੇ ਪਿਓ ਨਾਲ ਪਿੰਡ-ਪਿੰਡ ਮਦਾਰੀ ਦਾ ਖੇਡ ਵਿਖਾਉਣ ਜਾਂਦਾ ਹੁੰਦਾ ਸੀਗਾ। ਇੱਕ ਵਾਰੀ ਉਹ ਪੂਹਲੇ ਦੇ ਪਿੰਡ ਤਮਾਸ਼ਾ ਵਿਖਾਉਣ ਆਏ ਤੇ ਕਈ ਦਿਨ ਇਸੇ ਪਿੰਡ ਰਹੇ ਤੇ ਇੱਥੇ ਹੀ ਪੂਹਲੇ ਦੀ ਯਾਰੀ ਲੰਗੜੇ ਮਦਾਰੀ ਨਾਲ ਪਈ। ਫਿਰ ਪੂਹਲੇ ਤੇ ਮਦਾਰੀ ਨੇ ਮਿਲ ਕੇ ਕਈ ਛੋਟੇ-ਛੋਟੇ ਕਾਂਡ ਪਿੰਡਾਂ ਸ਼ਹਿਰਾਂ ਵਿੱਚ ਕੀਤੇ। ਹੌਲੀ-ਹੌਲੀ ਜਿਵੇਂ-ਜਿਵੇਂ ਪੂਹਲਾ ਵੱਡੀਆਂ ਮਾਰਾਂ ਤੇ ਹੋ ਗਿਆ, ਪੂਹਲੇ ਨੇ ਆਪਣੇ ਇਸ ਮਿੱਤਰ ਦੀ ਡਿਊਟੀ ਪੈਸਾ ਸਾਂਭਣ ਦੀ ਲਾਤੀ। ਫਿਰ ਦੋਸਤੋ, ਪੂਹਲੇ ਬਾਰੇ ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੱਗੂ ਬਾਰੇ ਦੱਸਿਆ ਸੀ, ਜਿਹਨੇ ਕਿ ਪੂਹਲੇ ਦਾ ਸੋਧਾ ਲਾਇਆ ਸੀਗਾ। ਉਦੋਂ ਨਰੇਸ਼ ਮਹਾਜਨ ਹੈ ਜਿਹੜਾ ਇਹ ਤੇ ਇੱਕ FIR ਦਰਜ ਕਰਵਾ ਦਿੰਦਾ ਗੱਗੂ ਤੇ ਕਿ ਇਹਨੇ ਮੇਰੀ ਕੁੱਟਮਾਰ ਕੀਤੀ ਹੈ, ਤੇ ਜਿਹੜੀ ਪੁਲਿਸ ਹੈ ਉਹ 307 ਦਾ ਪਰਚਾ ਦਰਜ ਕਰ ਲੈਂਦੀ ਹੈ। ਉਹਨਾਂ ਦਿਨਾਂ ਵਿੱਚ ਗੱਗੂ ਨੇ ਕਰਨਲ GS Sandhu ਨਾਲ ਰਾਬਤਾ ਕਾਇਮ ਕੀਤਾ ਅਤੇ ਪੁਲਿਸ ਉੱਪਰ ਦੋਸ਼ ਲਗਾਉਂਦਿਆਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਪੁਲਿਸ ਮੌਜੂਦਾ ਵਿਧਾਇਕ ਅਤੇ ਉਸ ਦੇ ਨੇੜਲੇ ਸਾਥੀ ਨਰੇਸ਼ ਮਹਾਜਨ ਦੀ ਸ਼ਹਿ ਉੱਪਰ ਇਸ ਪਰਿਵਾਰ ਨੂੰ ਤੰਗ ਕਰ ਰਹੀ ਹੈ। ਇਸ ਸਮੇਂ ਦੌਰਾਨ ਹੀ ਇਹ ਸੱਚ ਸਾਹਮਣੇ ਆਇਆ ਕਿ ਗੱਗੂ ਨੇ ਨਰੇਸ਼ ਮਹਾਜਨ ਨੂੰ ਇਸ ਕਰਕੇ ਕੁੱਟਿਆ ਕਿਉਂਕਿ ਉਸ ਨੇ ਸਿੱਖਾਂ ਦੀ ਬੇਇੱਜ਼ਤੀ ਕੀਤੀ ਸੀਗੀ। ਗੁੱਗੂ ਕਾਫੀ ਸਮਾਂ ਇਸ ਕੇਸ ਵਿੱਚ ਭਗੌੜਾ ਰਿਹਾ ਤੇ ਸ਼ਾਇਦ ਕੁਝ ਮਹੀਨੇ ਪਹਿਲਾਂ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ ਗਿਆ। ਗੁੱਗੂ ਦੇ ਦੱਸਣ ਮੁਤਾਬਕ ਉਸ ਨੂੰ ਪੂਹਲੇ ਦੀਆਂ ਵਧੇਰੇ ਕਰਤੂਤਾਂ ਬਾਰੇ ਪਹਿਲਾਂ ਹੀ ਪਤਾ ਸੀਗਾ ਤੇ ਉਸ ਦਾ ਵੀ ਉਸ ਇਲਾਕੇ ਸੱਖੋਵਾਲ ਗੁਰਦਾਸਪੁਰ ਨਾਲ ਸੰਬੰਧ ਹੈ, ਜਿਸ ਇਲਾਕੇ ਵਿੱਚ ਪੂਹਲੇ ਨੇ ਜ਼ੁਲਮੀ ਖੇਡਾਂ ਖੇਡੀਆਂ। ਗੱਗੂ ਅਨੁਸਾਰ ਉਹ ਕਿਸੇ ਵੀ ਕਿਤਾਬ ਜਾਂ ਮਾਸਿਕ ਪੱਤਰ ਤੋਂ ਪ੍ਰਭਾਵਿਤ ਨਹੀਂ ਹੋਇਆ, ਬਲਕਿ ਜਦੋਂ ਉਹ ਗੁਰਦਾਸਪੁਰ ਜੇਲ੍ਹ ਵਿੱਚ ਸੀਗਾ ਤਾਂ ਪੂਹਲੇ ਦਾ ਨਜ਼ਦੀਕੀ ਸਾਥੀ ਰਣਜੀਤ ਸਿੰਘ ਰਣੀਆਂ, ਜੋ ਉਸ ਦੀ ਮੌਤ ਤੋਂ ਬਾਅਦ ਮੁਖੀ ਬਣਿਆ, ਉਸ ਨੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਸਿੱਖ ਜੁਝਾਰੂਆਂ ਖਿਲਾਫ ਬੜੀ ਮੰਦੀ ਸ਼ਬਦਾਵਲੀ ਵਰਤਦਾ ਸੀਗਾ ਉਹ। ਗੁੱਗੂ ਅਤੇ ਉਸ ਦੇ ਸਾਥੀ ਨੇ ਰਣਜੀਤ ਸਿੰਘ ਰਣੀਏ ਦੀ ਚੰਗੀ ਤਰ੍ਹਾਂ ਭੁਗਤ ਸਵਾਰੀ ਤੇ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਉਹਦਾ। ਗੁੱਗੂ ਨੂੰ ਇਸ ਗੱਲ ਦਾ ਰੰਜ ਜ਼ਰੂਰ ਹੈ ਕਿ ਆਪਣੇ ਆਪ ਨੂੰ ਵੱਡੇ-ਵੱਡੇ ਧਰਮੀ ਸਮਝਣ ਵਾਲੇ ਲੋਕ ਜੇਲ੍ਹਾਂ ਵਿੱਚ ਸਭ ਕੁਝ ਸੁਣ ਕੇ ਵੀ ਚੁੱਪ ਰਹਿੰਦੇ ਨੇ। ਕੁਝ ਮਹੀਨਿਆਂ ਤੋਂ ਗੁੱਗੂ ਨਵਤੇਜ ਸਿੰਘ ਕੇਂਦਰੀ ਜੇਲ੍ਹ ਅੰਮ੍ਰਿਤਸਰ ਵਿੱਚ ਬੰਦ ਸੀਗਾ। ਇਸ ਸਮੇਂ ਦੌਰਾਨ ਹੀ ਖਾਨਪੁਰ ਦੇ ਭਾਈ ਜੋਗਾ ਸਿੰਘ ਦੇ ਸਾਰੇ ਪਰਿਵਾਰ ਨੂੰ ਵਹਿਸ਼ੀ ਢੰਗ ਨਾਲ ਕਤਲ ਕਰਨ ਦੇ ਦੋਸ਼ ਵਿੱਚ ਹਾਈ ਕੋਰਟ ਨੇ ਪੂਹਲੇ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਜਾਰੀ ਕਰ ਦਿੱਤਾ। ਹਾਈ ਕੋਰਟ ਵਿੱਚ ਇਹ ਰਿਟ ਪੂਹਲੇ ਖਿਲਾਫ ਸੰਘਰਸ਼ ਕਰ ਰਹੇ ਬਾਬਾ ਦੀਪ ਸਿੰਘ ਮੁਖੀ ਤਰਨਾ ਦਲ ਮਿਸਲ ਸ਼ਹੀਦਾਂ ਅਤੇ ਭਾਈ ਜੋਗਾ ਸਿੰਘ ਖਾਨਪੁਰ ਦੇ ਭਰਾ ਸਰਦਾਰ ਰਣਜੀਤ ਸਿੰਘ ਨੇ ਦਾਖਲ ਕੀਤੀ ਸੀ। ਅੰਮ੍ਰਿਤਸਰ ਦੇ ਪੁਲਿਸ ਮੁਖੀ ਕੰਵਰ ਵਿਜੇ ਪ੍ਰਤਾਪ ਸਿੰਘ ਪਾਸ ਇਸ ਦੀ ਇਨਕੁਆਇਰੀ ਹਾਈ ਕੋਰਟ ਨੇ ਭੇਜੀ। ਸਾਰੀ ਤਹਿਕੀਕਾਤ ਕਰਨ ਤੋਂ ਬਾਅਦ ਅੰਮ੍ਰਿਤਸਰ ਦੇ ਮੁਖੀ ਨੇ ਖਾਨਪੁਰ ਪਰਿਵਾਰ ਦੇ ਕਤਲਾਂ ਵਿੱਚ ਪੂਹਲੇ ਨੂੰ ਦੋਸ਼ੀ ਪਾਇਆ ਅਤੇ ਰਿਪੋਰਟ ਤਿਆਰ ਕਰ ਦਿੱਤੀ ਉਹਨਾਂ ਨੇ। ਹਾਈ ਕੋਰਟ ਵੱਲੋਂ ਪੂਹਲੇ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ ਤੇ ਹਾਈ ਕੋਰਟ ਨੇ ਅੰਮ੍ਰਿਤਸਰ ਦਿਹਾਤੀ ਦੇ ਪੁਲਿਸ ਮੁਖੀ ਨੂੰ ਹਦਾਇਤਾਂ ਜਾਰੀ ਕੀਤੀਆਂ ਕਿ ਅਨੇਕਾਂ ਮਾਸੂਮਾਂ ਦੇ ਕਤਲ ਪੂਹਲੇ ਨੂੰ ਜਲਦੀ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇ।
ਕਾਫੀ ਸਮਾਂ ਤਾਂ ਪੂਹਲਾ ਰੂਪੋਸ਼ ਰਹਿ ਕੇ ਬਾਹਰੋਂ ਬਾਹਰ ਜ਼ਮਾਨਤ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਅਖੀਰ ਪੁਲਿਸ ਜ਼ਿਲ੍ਹਾ ਦਿਹਾਤੀ ਅੰਮ੍ਰਿਤਸਰ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਪੂਹਲੇ ਨੂੰ ਕੇਂਦਰੀ ਜੇਲ੍ਹ ਅੰਮ੍ਰਿਤਸਰ ਗੁਮਟਾਲਾ ਭੇਜ ਦਿੱਤਾ ਗਿਆ। ਮਾਨਯੋਗ ਸੈਸ਼ਨ ਜੱਜ ਅੰਮ੍ਰਿਤਸਰ ਨੇ ਪੂਹਲੇ ਦੀ ਜ਼ਮਾਨਤ ਦੀ ਅਰਜ਼ੀ ਸਵੀਕਾਰ ਨਾ ਕੀਤੀ ਅਤੇ ਹੁਣ ਪੂਹਲੇ ਨੇ ਹਾਈ ਕੋਰਟ ਵਿੱਚ ਜ਼ਮਾਨਤ ਦੀ ਅਰਜ਼ੀ ਦਿੱਤੀ ਹੋਈ ਸੀਗੀ, ਜਿਸ ਉੱਪਰ ਫੈਸਲਾ 28 ਤਰੀਕ ਨੂੰ ਹੋਣਾ ਸੀਗਾ। ਗੁੱਗੂ ਦੇ ਦੱਸਣ ਮੁਤਾਬਕ ਜਿਸ ਬੈਰਕ ਵਿੱਚ ਪੂਹਲੇ ਨੂੰ ਰੱਖਿਆ ਗਿਆ ਸੀ, ਉਸ ਵਿੱਚ ਵਧੇਰੇ ਕਰਕੇ ਅੰਮ੍ਰਿਤਧਾਰੀ ਅਤੇ ਸਿੱਖ ਸੰਸਥਾਵਾਂ ਨਾਲ ਸੰਬੰਧਿਤ ਸਿੰਘ ਸਨ, ਪਰ ਉਹ ਤਕਰੀਬਨ ਪੂਹਲੇ ਨਾਲ ਘੁਲੇ ਮਿਲੇ ਹੀ ਰਹੇ ਤੇ ਅਕਸਰ ਉਸ ਦੀ ਸੰਗਤ ਕਰਦੇ ਰਹੇ। ਉਹ ਬਟਾਲੇ ਦੇ ਸਿੱਖ ਵਿਰੋਧੀ ਨੇਤਾ ਨਰੇਸ਼ ਮਹਾਜਨ ਦੀ ਕੁੱਟਮਾਰ ਦੇ ਕੇਸ ਵਿੱਚ ਗੁੱਗੂ ਨਵਤੇਜ ਸਿੰਘ ਵੀ ਕੇਂਦਰੀ ਜੇਲ੍ਹ ਅੰਮ੍ਰਿਤਸਰ ਵਿੱਚ ਸੀਗਾ। ਹੁਣ ਪੂਹਲਾ ਵੀ ਅੰਦਰ ਸੀਗਾ। ਸ਼ਾਇਦ ਪੂਹਲੇ ਨੂੰ ਵੇਖ ਜਾਂ ਫਿਰ ਉਸ ਦੀ ਜੇਲ੍ਹ ਅੰਦਰ ਆਮਦ ਨੂੰ ਸੁਣ ਕੇ ਉਸ ਦੇ ਅੰਦਰ ਕੁਝ ਕਰਨ ਦੀ ਉਹ ਚਿੰਗਾਰੀ ਭੜਕ ਉੱਠੀ, ਜਿਹੜੀ ਲੰਬੇ ਸਮੇਂ ਤੋਂ ਉਸ ਅੰਦਰ ਸੁਲਗ ਰਹੀ ਸੀ ਅਤੇ ਕੁਝ ਵਧੀਆ ਕਰਨ ਲਈ ਉਕਸਾ ਰਹੀ ਸੀ। ਗੁੱਗੂ ਦਾ ਵਿਚਾਰ ਸੀ ਕਿ ਪੂਹਲੇ ਦੇ ਦੋਵੇਂ ਹੱਥ ਵੱਢ ਦਿੱਤੇ ਜਾਣ ਤਾਂ ਜੋ ਉਸ ਨੂੰ ਸਾਰੀ ਉਮਰ ਅਹਿਸਾਸ ਹੁੰਦਾ ਰਹੇ ਕਿ ਉਸ ਨੇ ਇਹਨਾਂ ਹੱਥਾਂ ਨਾਲ ਕਿੰਨੇ ਜ਼ੁਲਮ ਅਤੇ ਬੁਰੇ ਕੰਮ ਕੀਤੇ ਨੇ। ਬਟਾਲੇ ਦੇ ਆਪਣੇ ਇੱਕ ਸਾਥੀ ਹਰਪ੍ਰੀਤ ਸਿੰਘ ਸ਼ੇਰੂ ਰਾਹੀਂ ਗੁੱਗੂ ਨੇ ਅੰਦਰ ਇੱਕ ਟੋਕਾ ਮੰਗਵਾਇਆ, ਪਰ ਇਹ ਕੰਮ ਇਕੱਲਿਆਂ ਸਿਰੇ ਨਹੀਂ ਚੜ੍ਹ ਸਕਦਾ ਸੀਗਾ। ਉਸਨੇ ਜੇਲ੍ਹ ਅੰਦਰਲੇ ਆਪਣੇ ਦੋਸਤਾਂ ਮਨਵੀਰ ਸਿੰਘ ਚੀਮਾ, ਜਗਰੂਪ ਸਿੰਘ ਜੂਪਾ ਅਤੇ ਅਮਨਦੀਪ ਸਿੰਘ ਅਮਨਾ ਨਾਲ ਸਲਾਹ ਕੀਤੀ, ਪਰ ਉਹਨਾਂ ਨੇ ਬਿਲਕੁਲ ਮੌਕੇ ਤੇ ਆ ਕੇ ਇਨਕਾਰ ਕਰ ਦਿੱਤਾ। ਅਖੀਰ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਨੌਜਵਾਨ ਹਰਚੰਦ ਸਿੰਘ ਗੁੱਗੂ ਦਾ ਸਾਥ ਦੇਣ ਲਈ ਤਿਆਰ ਹੋਇਆ। ਇਸ ਹਰਚੰਦ ਸਿੰਘ ਦਾ ਸਬੰਧ ਗਰੀਬ ਪਰਿਵਾਰ ਨਾਲ ਹੈ ਤੇ ਇਸ ਦੀ ਕੋਈ ਮੁਲਾਕਾਤ ਕਰ ਨਹੀਂ ਸੀ ਆਉਂਦਾ। ਗੁੱਗੂ ਨੇ ਆਪਣੇ ਦੋਸਤ ਸ਼ੇਰੂ ਹਰਪ੍ਰੀਤ ਸਿੰਘ ਕੋਲ ਪੈਟਰੋਲ ਮੰਗਵਾਇਆ ਤੇ ਪੂਹਲੇ ਨੂੰ ਸੋਧਣ ਦੀ ਸਾਰੀ ਯੋਜਨਾ ਤਿਆਰ ਕਰ ਲਈ। ਅਗਲੀ ਘਟਨਾ ਬਾਰੇ ਗੁੱਗੂ ਦੱਸਦਾ ਹੈ ਵੀ ਮੈਂ ਹਰਚੰਦ ਨੂੰ ਕਿਹਾ ਕਿ ਤੂੰ ਸਿਰਫ ਮੇਰੇ ਨਾਲ ਜਾਣਾ ਹੈ, ਬਾਕੀ ਮੈਂ ਸਭ ਕਰ ਲਵਾਂਗਾ। ਐਨੇ ਕਹਿਣ ਤੇ ਹਰਚੰਦ ਮੇਰਾ ਸਾਥ ਦੇਣ ਲਈ ਤਿਆਰ ਹੋ ਗਿਆ। ਜੋ ਲੋਕ ਸਮਝਦੇ ਨੇ ਕਿ ਪੂਹਲੇ ਨੂੰ ਸੁੱਤੇ ਪਏ ਤੇ ਇੱਕ ਨੇ ਪੈਟਰੋਲ ਪਾਇਆ ਤਾਂ ਦੂਜੇ ਨੇ ਅੱਗ ਲਗਾ ਦਿੱਤੀ, ਇਹ ਗਲਤ ਗੱਲ ਹੈ। ਪੂਹਲੇ ਨੂੰ ਮੈਂ ਦੱਸ ਕੇ ਸਾੜਿਆ। ਪੂਹਲਾ ਕੁਰਸੀ ਤੇ ਬੈਠਾ ਕਮਰੇ ਅੰਦਰ ਅਖਬਾਰ ਪੜ੍ਹ ਰਿਹਾ ਸੀ। ਉਸਨੇ ਮੈਨੂੰ ਆਪਣੇ ਕਮਰੇ ਦੇ ਸਾਹਮਣੇ ਵੇਖਿਆ। ਮੇਰੇ ਇੱਕ ਹੱਥ ਵਿੱਚ ਪੈਟਰੋਲ ਤੇ ਦੂਜੇ ਹੱਥ ਵਿੱਚ ਜਲਦੀ ਅੱਗ ਦੀ ਮਸ਼ਾਲ ਸੀਗੀ। ਮੈਂ ਇੱਕ ਟੁੱਥਬਰੱਸ਼ ਤੇ ਰੁਮਾਲ ਲਪੇਟ ਕੇ ਬਾਲੀ ਹੋਈ ਸੀਗੀ। ਮੈਂ ਫਿਰ ਪੂਹਲੇ ਦੇ ਸਾਹਮਣੇ ਜਾ ਕੇ ਕਿਹਾ ਕਿ ਪਾਪੀਆ ਤਿਆਰ ਹੋ ਜਾ, ਤੇਰਾ ਅੰਤ ਆ ਗਿਆ। ਹੱਥ ਵਿੱਚ ਫੜਿਆ ਹੋਇਆ ਪੈਟਰੋਲ ਵਾਲਾ ਡੋਲ ਉਸ ਦੇ ਉੱਪਰ ਰੋੜ੍ਹ ਦਿੱਤਾ ਮੈਂ ਅਤੇ ਮਸ਼ਾਲ ਨਾਲ ਅੱਗ ਲਗਾ ਦਿੱਤੀ। ਮੈਂ ਪਹਿਲਾਂ ਹੀ ਸੋਚਿਆ ਹੋਇਆ ਸੀਗਾ ਕਿ ਉਸ ਨੂੰ ਦੱਸ ਕੇ ਮਾਰਨਾ ਹੈ ਤਾਂ ਕਿ ਉਸ ਨੂੰ ਆਪਣੀ ਮੌਤ ਦਾ ਅਹਿਸਾਸ ਹੋ ਸਕੇ। ਮੈਂ ਬੜਾ ਹੈਰਾਨ ਸੀ ਵੀ ਜਿਸ ਪੂਹਲੇ ਦੇ ਨਾਮ ਤੋਂ ਲੋਕ ਥਰ-ਥਰ ਕੰਬਦੇ ਨੇ, ਉਹ ਇਸ ਸਮੇਂ ਤੇ ਇੰਨਾ ਘਬਰਾ ਜਾਵੇਗਾ, ਜੋ ਕਿ ਮੈਂ ਉਸ ਨੂੰ ਕਹਿ ਵੀ ਦਿੱਤਾ ਸੀ ਕਿ ਪਾਪੀਆ ਤਿਆਰ ਹੋ ਜਾ, ਫੇਰ ਵੀ ਇਸ ਦੇ ਬਾਵਜੂਦ ਹਿੱਲਿਆ ਤੱਕ ਨਹੀਂ ਉਹ ਤੇ ਮੇਰੇ ਵੱਲ ਦੇਖਦਾ ਹੀ ਰਹਿ ਗਿਆ ਉਹ। ਮੈਂ ਅੱਗ ਲਗਾ ਕੇ ਬਾਹਰ ਆ ਗਿਆ। ਆਪਣੇ ਸਾਥੀ ਹਰਚੰਦ ਨੂੰ ਜੋ ਧਿਆਨ ਰੱਖ ਰਿਹਾ ਸੀ ਉਹਨੂੰ ਇਸ਼ਾਰਾ ਕੀਤਾ ਤੇ ਆਪਾਂ ਦੋਵੇਂ ਉੱਥੋਂ ਨਿਕਲ ਗਏ। ਅੱਗ ਦਾ ਭਾਂਬੜ ਮਚ ਪਿਆ। ਪੂਹਲੇ ਦੀਆਂ ਚੀਕਾਂ ਨਾਲ ਬੈਰਕ ਗੂੰਜ ਉੱਠੀ। ਲੋਕਾਂ ਨੂੰ ਤੜਫ ਤੜਫ ਕੇ ਮਾਰਨ ਵਾਲਾ ਪੁਲਿਸ ਕੈਟ ਅੱਗ ਦਾ ਭਾਂਬੜ ਬਣ ਬਣ ਲੱਟ ਲੱਟ ਬਲ ਰਿਹਾ ਸੀ ਤੇ ਤੜਫ ਰਿਹਾ ਸੀਗਾ ਉਹ। ਸ਼ਾਇਦ ਕੁਝ ਪਲ ਇਸ ਦਰਿੰਦੇ ਉੱਪਰ ਐਸੇ ਬੀਤੇ ਹੋਣ ਜਦੋਂ ਅੱਗ ਵਿੱਚ ਸੜਦੇ ਦੀਆਂ ਅੱਖਾਂ ਅੱਗੇ ਉਹ ਸਾਰੇ ਵਾਕਿਆਤ ਘੁੰਮ ਗਏ ਹੋਣ, ਜਦੋਂ ਇਹ ਮਾਸੂਮਾਂ ਨੂੰ ਅੱਗ ਲਾ ਲਾ ਕੇ ਸਾੜਦਾ ਸੀਗਾ। ਜੇਲ੍ਹ ਦੇ ਪੁਲਿਸ ਮੁਲਾਜ਼ਮਾਂ ਨੇ ਜਦੋਂ ਤੱਕ ਅੱਗ ਬੁਝਾਉਣ ਦੀ ਆ ਕੇ ਕੋਸ਼ਿਸ਼ ਕੀਤੀ, ਪੂਹਲਾ ਬਿਲਕੁਲ ਝੁਲਸ ਚੁੱਕਿਆ ਸੀਗਾ। ਜੇਲ੍ਹ ਅਧਿਕਾਰੀ ਝੁਲਸੇ ਹੋਏ ਪੂਹਲੇ ਨੂੰ ਲੈ ਕੇ ਸਿਵਲ ਹਸਪਤਾਲ ਅੰਮ੍ਰਿਤਸਰ ਲੈ ਕੇ ਗਏ। ਉਦੋਂ ਤੱਕ ਪੂਹਲਾ ਬੋਲਣ ਦੀ ਸਮਰੱਥਾ ਰੱਖਦਾ ਸੀਗਾ।
ਮਰਨ ਬਿਸਤਰੇ ਤੇ ਪਿਆ ਪੂਹਲਾ, ਜਿਸ ਦੇ ਤਨ ਤੇ ਨਾ ਕੇਸ ਸਨ ਤੇ ਨਾ ਕਕਾਰ, ਦਰਦਮਈ ਆਵਾਜ਼ ਵਿੱਚ ਕਰਾਹੁੰਦਾ ਕਹਿ ਰਿਹਾ ਸੀ ਵੀ ਹਾਏ, ਮੈਂ ਕਿਹਾ ਸੀ ਨਾ, ਬਥੇਰਾ ਕਿਹਾ ਸੀ ਮੈਨੂੰ ਬਾਕੀ ਕੈਦੀਆਂ ਤੋਂ ਵੱਖਰਾ ਰੱਖੋ। ਮੇਰੀ ਸਿਕਿਉਰਿਟੀ ਲਾਹ ਲਈ, ਗਨਮੈਨ ਲਾਹ ਲਏ, ਮੇਰੇ ਤੇ ਝੂਠੇ ਕੇਸ ਪਾ ਦਿੱਤੇ ਆ। ਇਹ ਸਾਜ਼ਿਸ਼ ਹੈ, ਮੈਨੂੰ ਸਮਗਲਰਾਂ ਵੱਲ ਰੱਖਿਆ। ਦੋ ਮੁੰਡੇ ਆਏ, ਦੋਵੇਂ ਮੋਨੇ ਜਿਹੇ ਸਨ। ਆਉਂਦਿਆਂ ਹੀ ਇੱਕ ਨੇ ਮੇਰੇ ਸਿਰ ਵਿੱਚ ਕੁਝ ਮਾਰਿਆ, ਫਿਰ ਇੱਕ ਨੇ ਇੱਕਦਮ ਮੇਰੇ ਤੇ ਤੇਲ ਸੁੱਟ ਕੇ ਅੱਗ ਲਾ ਦਿੱਤੀ। ਇਹ ਸਾਜ਼ਿਸ਼ ਹੈ, ਇਹਦੀ ਸੀਬੀਆਈ ਤੇ ਜਾਂਚ ਹੋਣੀ ਚਾਹੀਦੀ ਹੈ। ਇਹ ਪੂਹਲੇ ਦੀਆਂ ਤਕਰੀਬਨ ਆਖਰੀ ਸਤਰਾਂ ਸਨ ਜਦੋਂ ਨਿਰਦੋਸ਼ਾਂ ਨੂੰ ਮਾਰ ਕੇ, ਸਾੜ ਕੇ, ਬਲਾਤਕਾਰ ਕਰਕੇ ਸਦਾ ਦੀ ਨੀਂਦ ਸਵਾ ਕੇ ਸ਼ੈਤਾਨੀ ਹਾਸਾ ਹੱਸਣ ਵਾਲੀ ਆਵਾਜ਼ ਬਿੱਲੀ ਦੀ ਮਿਆਉ ਵਾਂਗ ਮੱਧਮ ਪੈਂਦੀ ਪੈਂਦੀ ਚੁੱਪ ਹੋ ਗਈ। ਕਾਗਜ਼ਾਂ ਦੀ ਢਿੱਡ ਪੂਰਤੀ ਤੋਂ ਬਾਅਦ ਬੇਹੋਸ਼ ਹੋ ਚੁੱਕੇ ਪੂਹਲੇ ਨੂੰ ਗੁਰੂ ਨਾਨਕ ਹਸਪਤਾਲ ਮਜੀਠਾ ਰੋਡ ਅੰਮ੍ਰਿਤਸਰ ਭੇਜ ਦਿੱਤਾ ਗਿਆ। ਉੱਥੋਂ ਦੇ ਡਾਕਟਰਾਂ ਨੇ ਕੁਝ ਸਮਾਂ ਮੁਆਇਨਾ ਕਰਨ ਤੋਂ ਬਾਅਦ ਦੱਸਿਆ ਕਿ ਪੂਹਲੇ ਦਾ ਸਰੀਰ 75% ਤੋਂ ਉੱਪਰ ਝੁਲਸ ਚੁੱਕਿਆ ਹੈ, ਇੱਥੇ ਇਸ ਦੇ ਬਚਣ ਦੀ ਕੋਈ ਉਮੀਦ ਨਹੀਂ ਹੈਗੀ। ਇਹ ਕਹਿ ਕੇ ਡਾਕਟਰਾਂ ਨੇ ਪੂਹਲੇ ਦੇ ਸਰੀਰ ਨੂੰ ਪੀਜੀਆਈ ਚੰਡੀਗੜ੍ਹ ਵੱਲ ਨੂੰ ਤੋਰ ਦਿੱਤਾ। ਆਪਣੇ ਚੰਡੀਗੜ੍ਹ ਬੈਠੇ ਆਕਾਵਾਂ ਦੇ ਹੁਕਮਾਂ ਤੇ ਮਨੁੱਖੀ ਸਰੀਰਾਂ ਨੂੰ ਝੁਲਸੀਆਂ ਲਾਸ਼ਾਂ ਵਿੱਚ ਬਦਲਣ ਵਾਲਾ ਪੂਹਲਾ ਹੁਣ ਖੁਦ ਇੱਕ ਝੁਲਸੀ ਲਾਸ਼ ਦੇ ਰੂਪ ਵਿੱਚ ਚੰਡੀਗੜ੍ਹ ਨੂੰ ਰਵਾਨਾ ਕਰ ਦਿੱਤਾ ਗਿਆ। ਵੈਸੇ ਕੁਝ ਸਰੋਤਾਂ ਅਨੁਸਾਰ ਤਾਂ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਦੇ ਡਾਕਟਰਾਂ ਨੇ ਹੀ ਕਹਿ ਦਿੱਤਾ ਸੀ ਕਿ ਇਸ ਦੇ ਬਚਾਅ ਦੀ ਕੋਈ ਉਮੀਦ ਨਹੀਂ ਹੈਗੀ। ਪੂਹਲੇ ਨੂੰ ਚੰਡੀਗੜ੍ਹ ਪੀਜੀਆਈ ਤੋਂ ਖਾਸ ਸੁਰੱਖਿਆ ਵਾਲੇ ਵਾਰਡ ਵਿੱਚ ਦਾਖਲ ਕੀਤਾ ਗਿਆ। ਆਰੰਭ ਰਾਤ ਦੇ ਸਮੇਂ ਤੋਂ ਪੀਜੀਆਈ ਪਹੁੰਚਿਆ ਪੂਹਲਾ ਬਣਾਉਟੀ ਸਾਹ ਆਸਰੇ ਆਕਸੀਜਨ ਕੁਝ ਘੰਟੇ ਸਾਹ ਲੈਂਦਾ ਰਿਹਾ। ਅਨੇਕਾਂ ਮਾਸੂਮਾਂ ਦੇ ਸਾਹ ਪੀ ਲੈਣ ਵਾਲਾ ਜ਼ਹਿਰੀਲਾ ਨਾਗ ਇੱਕ ਸਾਹ ਲਈ ਤਰਸ ਰਿਹਾ ਸੀ। ਅਖੀਰ ਸਵੇਰੇ 7:28 ਦੇ ਤਕਰੀਬਨ ਬਣਾਉਟੀ ਸਾਹ ਦੇ ਆਸਰੇ ਧੜਕਦਾ ਸ਼ੈਤਾਨ ਦਾ ਇਹ ਦਿਲ ਵੀ ਸਾਹ ਛੱਡ ਗਿਆ। ਵੈਸੇ ਡਾਕਟਰਾਂ ਨੇ ਮੌਤ ਦਾ ਵਕਤ 8:45 ਸਵੇਰੇ ਐਲਾਨਿਆ ਹੈ, ਪਰ ਹਸਪਤਾਲ ਦੇ ਅੰਦਰੂਨੀ ਸੂਤਰਾਂ ਮੁਤਾਬਕ ਪੂਹਲੇ ਦੀ ਮੌਤ 7:30 ਦੇ ਕਰੀਬ ਹੋ ਚੁੱਕੀ ਸੀ। ਸੋ ਦੋਸਤੋ, ਇਹ ਸਨ ਪਾਪੀ ਪੂਹਲੇ ਦੇ ਕੁਝ ਕਿੱਸੇ ਤੇ ਇਸੇ ਤਰ੍ਹਾਂ ਦੇ ਕਿੱਸੇ ਜਿਹੜੇ ਉਹਦੇ ਨਾਲ ਜੁੜਦੇ ਨੇ ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਸੋ ਹੁਣ ਦਿਓ ਇਜਾਜ਼ਤ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।